ਆ ਦੇਖੋ ਨਾ, ਇਸ ਤਰ੍ਹਾਂ ਲਗਾਉਂਦੇ ਆ ਜਿੱਥੇ ਕੀੜਾ ਲੱਗਿਆ ਹੋਵੇ ਜਾਂ ਝੜ ਵਾਲ ਝੜਦੇ ਹੋਣ, ਇਸ ਤਰ੍ਹਾਂ ਲਗਾਈ ਜਾਂਦੀ ਆ।
ਬਾਬਾ ਜੀ ਨਾਲ ਗੱਲ ਵੀ ਕਰਕੇ ਦੇਖਾਂਗੇ ਹੁਣੇ। ਬਹੁਤ ਦੂਰ ਦੂਰ ਤੋਂ ਸੰਗਤ ਆਈ ਹੋਈ ਸੀਗੀ ਇੱਥੇ ਤੇ ਕਈ ਸੰਗਤਾਂ ਨਾਲ ਗੱਲ ਵੀ ਕਰਕੇ ਦੇਖੀ ਸੀ, ਉਹਨਾਂ ਦਾ ਵੀ ਰਿਵਿਊ ਪਾਉਂਗਾ ਵੀ ਕਿੰਨੇ ਕੁ ਬੰਦਿਆਂ ਨੂੰ ਹੋਇਆ। ਕਈ ਬੰਦੇ
ਸਾਲ ਤੇ ਮੈਨੂੰ ਹੋ ਗਿਆ ਦਾਦੇ ਪੜਦਾਦੇ ਚੌਥੀ ਪੀੜ੍ਹੀ।
ਅੱਛਾ ਜੀ, ਚੌਥੀ ਪੀੜ੍ਹੀ ਆ, ਦੇਖ ਲਓ ਸੱਤਰ ਸਾਲ ਦੇ ਕਰੀਬ ਹੋ ਗਿਆ ਇਹਨਾਂ ਨੂੰ ਕਰਦਿਆਂ ਨੂੰ। ਮੰਗਲਵਾਰ ਦਵਾਈ ਨਹੀਂ ਲਗਾਨੀ, ਬੁੱਧਵਾਰ ਸੇ ਸੋਮਵਾਰ ਤੱਕ ਦਵਾਈ ਰੋਜ਼ ਲਗਾਨੀ, ਸ਼ਾਮ ਪੰਜ। ਆ ਦੇਖੋ ਫਰੈਂਡਸ ਨਾ, ਪਿੱਛੇ ਦੇਖਦਾ ਨਾ, ਇਸ ਜਗ੍ਹਾ ਤੇ ਦ- ਅਹ ਨਾ ਵਾਲ ਝੜਨ ਦੀ, ਕੀੜਾ ਲੱਗਿਆ ਹੋਵੇ, ਉਹ ਸਾਰੀ ਦਵਾਈ ਦਿੰਦੇ ਆ। ਤੁਹਾਨੂੰ ਨਾ ਮੈਂ ਅੰਦਰ ਲੈ ਕੇ ਚੱਲਦਾ ਵਾਂ, ਤੁਹਾਨੂੰ ਦਿਖਾਉਣਾ ਵਾਂ ਸਾਰਾ ਕਿਸ ਤਰ੍ਹਾਂ ਲਗਾਉਂਦੇ ਨੇ ਦਵਾਈ ਤੇ ਕਿਸ ਤਰ੍ਹਾਂ ਝਾੜਾ ਵਗੈਰਾ ਜੋ ਵੀ ਕਰਦੇ ਨੇ, ਸਾਰਾ ਕੁਝ ਤੁਹਾਨੂੰ ਦਿਖਾਊਂਗਾ। ਅੰਦਰ ਚੱਲਦੇ ਆ, ਬਾਕੀ ਗੱਲ ਤੁਹਾਨੂੰ ਦਿਖਾਉਣਾ ਨਾਲ ਦੀ ਨਾਲ, ਤੁਹਾਨੂੰ ਮੈਂ ਦੱਸਦਾ ਵਾਂ ਕਿ ਕਿਸ ਤਰ੍ਹਾਂ ਕਰਦੇ ਆ ਤੇ ਨਾਲ ਲਾਉਣ ਵਾਸਤੇ ਕਿਹੜੀ ਦਵਾਈ ਦਿੰਦੇ ਆ, ਉਹ ਵੀ ਤੁਹਾਨੂੰ ਦਿਖਾਉਣਾ। ਆ ਦੇਖ ਲਓ, ਬਾਬਾ ਜੀ ਨਾਲ ਗੱਲ ਵੀ ਕਰਕੇ ਦੇਖਾਂਗੇ ਹੁਣੇ। ਬਹੁਤ ਦੂਰ ਦੂਰ ਤੋਂ ਸੰਗਤ ਆਈ ਹੋਈ ਸੀਗੀ ਇੱਥੇ ਤੇ ਕਈ ਸੰਗਤਾਂ ਨਾਲ ਗੱਲ ਵੀ ਕਰਕੇ ਦੇਖੀ ਸੀ, ਉਹਨਾਂ ਦਾ ਵੀ ਰਿਵਿਊ ਪਾਉਂਗਾ ਵੀ ਕਿੰਨੇ ਕੁ ਬੰਦਿਆਂ ਨੂੰ ਹੋਇਆ। ਕਈ ਬੰਦੇ ਤਾਂ ਮੋਗੇ ਤੋਂ ਵੀ ਆਏ ਹੋਏ ਸੀਗੇ, ਇੱਥੋਂ ਤੱਕ ਚੰਡੀਗੜ੍ਹ ਤੋਂ ਵੀ ਬੰਦੇ ਆਏ ਹੋਏ। ਸ਼ਨ ਲਾਲ ਬਾਲ ਚਾਰੇ ਵਾਲਾ, ਹਰ ਮੰਗਲਵਾਰ ਨੂੰ ਮਿਲੋ।
ਤੁਸੀਂ ਛੱਡ ਪਰੇ ਰਹਿਣ ਦੇ, ਅਗਰ ਲੋੜ ਹੋਵੇ ਲੈਣੀ ਹੋਵੇ ਰਹਿਣ।
ਆ ਦੇਖੋ ਫਰੈਂਡਸ ਹਨਾ, ਇੱਥੇ ਕਰਦੇ ਪਏ ਆ। ਆ ਦੇਖੋ, ਮੰਗਲਵਾਰ ਦਵਾਈ ਨਹੀਂ लगानी, बुधवार से सोमवार तक दवाई रोज लगानी, शाम पाँच बजे से पहले दवाई लगानी, सारा दिन में जब मर्जी दवाई लगा सकते हैं। लुधियाने में रहने वाले के चार मंगलवार लगातार आना है, लुधियाने से बाहर वाले में एक बार आना है। शैम्पू से सिर नहीं धोना, सिर में हाई कलर नहीं लगाना, नहाने वाले साबुन से सिर धोना।
ਤੁਹਾਨੂੰ ਦਿਖਾਉਣਾ ਵਾਂ ਵੀ ਕਿਸ ਤਰ੍ਹਾਂ ਦਵਾਈ ਲਾਉਂਦੇ ਆ, ਜਿੱਥੇ ਕੀੜਾ ਲੱਗਿਆ ਹੋਵੇ ਜਾਂ ਸਿਰ ਦੇ ਵਾਲ ਝੜੇ ਹੋਣ, ਉਹ ਸਾਰਾ ਤੁਹਾਨੂੰ ਦਿਖਾਉਣਾ ਪਿਆ ਵਾਂ। ਆ ਦੇਖੋ, ਇਸ ਤਰ੍ਹਾਂ ਜਿੱਥੇ ਕੀੜਾ ਲੱਗਿਆ ਹੁੰਦਾ ਜਾਂ ਵਾਲ ਝੜਦੇ ਹੁੰਦੇ ਆ, ਉੱਥੇ ਦਵਾਈ ਲਾਉਂਦੇ ਨੇ। ਪੂਰਾ ਰਿਵਿਊ ਦਊਂਗਾ ਕਿ ਮੈਨੂੰ ਇੱਥੋਂ ਕਿੰਨਾ ਕੁ ਫਰਕ ਪਿਆ ਵਾ, ਤੁਹਾਨੂੰ ਸਾਰਾ ਦੱਸੂੰਗਾ। ਕਈ ਬੰਦਿਆਂ ਨੂੰ ਦੋ ਦਿਨ ਵੀ ਹੋ ਗਏ ਸੀ, ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਹਾਨੂੰ ਕਿੰਨਾ ਕੁ ਫਰਕ ਪਿਆ ਵਾ। ਸਾਰਾ ਤੁਹਾਨੂੰ ਮੈਂ ਦੱਸੂੰਗਾ ਵੀ ਇੱਥੋਂ ਕਿੰਨਾ, ਮੈਂ ਆਪਣਾ ਇਮਾਨਦਾਰੀ ਨਾਲ ਦੱਸੂੰਗਾ। ਮੈਂ ਵੀ ਸਿਰ 'ਤੇ ਕਰਾਇਆ ਸੀਗਾ ਅਤੇ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਮੈਂ ਵੀ ਰਿਵਿਊ ਪਾਊਂਗਾ ਕਿ ਮੈਨੂੰ ਇੱਥੋਂ ਇੱਦਾਂ ਦਵਾਈ ਲਾਉਣ ਨਾਲ ਫਰਕ ਪਿਆ ਵਾ ਜਾਂ ਨਹੀਂ ਪਿਆ, ਸਾਰਾ ਤੁਹਾਨੂੰ ਦੱਸੂੰਗਾ।
ਕਿੰਨੀ ਵਾਰੀ ਆਉਣਾ ਪਊ? ਚਾਰ ਮੰਗਲਵਾਰ ਲਗਾਤਾਰ।
ਇਹ ਨਹੀਂ ਕਿ ਹਨਾ ਇਕੱਲੇ ਇੱਥੇ ਮੁੰਡੇ ਹੀ ਆਉਂਦੇ ਨੇ, ਕਈ ਹਨਾ ਲੇਡੀਜ਼ ਵੀ ਆਉਂਦੀਆਂ ਨੇ ਜਿਨ੍ਹਾਂ ਦੇ ਸਿਰ ਦੇ ਵਾਲ ਝੜਦੇ ਹੋਣ ਜਾਂ ਫਿਰ ਕੀੜਾ ਲੱਗਿਆ ਹੋਵੇ, ਉਹ ਵੀ ਇੱਥੋਂ ਆ ਕੇ ਦਵਾਈ ਲਗਵਾ ਕੇ ਜਾਂਦੇ ਆ। ਸਾਡੇ ਹੁੰਦੇ ਤੇ ਹੀ ਹਨਾ ਦੋ ਲੇਡੀਜ਼ ਆਈਆਂ ਸੀ ਜਿਹੜੀ ਕਿ ਬੰਬੇ ਤੋਂ ਆਈਆਂ ਸੀ। ਉਹ ਵੀ ਉਹਨਾਂ ਦੇ ਵੀ ਹਨਾ ਸਿਰ ਦੇ ਵਾਲਾਂ ਦੀ ਪ੍ਰੋਬਲਮ ਸੀ, ਵਾਲ ਝੜਦੇ ਸੀ, ਉਹ ਬੰਬੇ ਤੋਂ ਆ ਕੇ ਦਵਾਈ ਲਗਵਾ ਕੇ ਗਏ ਸੀਗੇ। ਅੱਗੇ ਚੱਲ ਕੇ ਨਾ ਬਾਬਾ ਜੀ ਨਾਲ ਗੱਲ ਵੀ ਕਰਦੇ ਆ, ਸਾਰਾ ਕੁਝ ਪੁੱਛਦੇ ਆ ਵੀ ਦਵਾਈ ਕਿਸ ਤਰ੍ਹਾਂ ਲਾਉਣੀ ਪੈਂਦੀ ਆ।
ਚੱਕਰ ਹੋਵੇ, ਬਾਲ ਝੜਦੇ ਹੋਣ, ਦਾਗ ਹੋਵੇ ਕਿਸੇ ਕਿਸਮ ਦਾ, ਇਹ ਕੋਈ ਚੀਜ਼ ਗੰਜਾ ਪਾਣਾ ਹੋਵੇ, ਇੱਕੋ ਪਾਣਾ।
ਅੰਕਲ ਜੀ, ਚਾਰ ਮੰਗਲਵਾਰ ਹੋ ਗਏ ਆ।
ਪੰਜਵਾਂ ਲਵਾ ਕੇ ਬੰਦ ਕਰ ਦਿਓ, ਪੰਜਵਾਂ ਲਵਾ ਕੇ ਬੰਦ ਕਰ ਦਿਓ।
ਪੰਜਵੇਂ ਪੰਜਵੇਂ ਵਾਰੀ ਕੋਈ ਕਰਾ ਕੇ ਫਿਰ ਕਹਿੰਦੇ ਬੰਦ।
ਤੇ ਕਲਰ
और कलर वगैरह कुछ नहीं करना है?
ਕਲਰ ਨਾ ਲਾਇਓ, ਕਲਰ ਲਾਓਗੇ ਫਿਰ ਰੋਜ਼ ਸਾਰਾ ਕੰਮ ਖਰਾਬ ਹੋ ਜਾਏਗਾ।
ਅੱਛਾ।
ਡਾਈ ਕਲਰ ਹਾਲੀ ਨਾ, ਜਦ ਤੱਕ ਤੁਹਾਨੂੰ ਪੂਰਾ ਹੀ ਨਹੀਂ ਯਕੀਨ ਹੁੰਦਾ ਮੇਰੇ ਵਾਲ ਆ ਗਏ ਨੇ, ਫਿਰ ਜੋ ਮਰਜ਼ੀ ਲਾਓ।
ਉਹਨੇ ਦਿਨ ਕਲਰ ਨਹੀਂ ਲਾਉਣਾ ਹੈਗਾ ਸਿਰ ਤੇ। ਢੂਹੀ ਆਕੜ ਜਾਂਦੀ ਹੋਊਗੀ ਹੈ ਬਾਬਾ ਜੀ, ਸੇਵਾ ਕਰਦੇ ਆ ਦੀ।
नहीं तो ये ऑयल वगैरह क्या तेल दे रहे हैं लगाने के लिए?
ਸੋਲਾਂ ਘੰਟੇ ਖੜਨਾ ਸਵੇਰੇ ਚਾਰ ਵਜੇ ਉੱਠਿਆ,
ओहो।
ਫਿਰ
ਹੁਣ ਦੇਖੋ ਸਾਢੇ ਪੰਜ ਹੋ ਗਏ।
अच्छा, मिक्स करके लगा।
ਦੇਖ ਲੈ।
ਉਮਰ ਵੀ ਤਿਰਾਸੀ ਚੁਰਾਸੀ ਸਾਲ ਲੱਗਾ।
ਕਿੰਨੀ ਉਮਰ ਆ?
हम्म हम्म।
ਚੁਰਾਸੀ ਸਾਲ।
ਚੁਰਾਸੀ ਸਾਲ ਦੀ।
ਮੈਂ ਕੋਈ ਨਸ਼ਾ, ਕੋਈ ਬੀੜੀ, ਸਿਗਰਟ, ਸ਼ਰਾਬ ਹੱਥ ਲਾ ਕੇ ਨਹੀਂ ਦੇਖਿਆ।
अच्छा, उस दिन तेल नहीं लगा।
ਤੁਸੀਂ ਹੀ ਕਰਦੇ ਹੋ ਘਰ 'ਚ, ਹੋਰ ਤਾਂ ਨਹੀਂ ਕੋਈ ਕਰਦਾ?
ਨਾ ਕਰਦੇ, ਨੂੰ ਕੁਝ ਵੀ ਕਰਦੇ।
ਨੂੰਹ ਪੁੱਤ ਵੀ ਕਰਦੇ?
ਹਾਂ, ਉਹ ਦਾਦੇ ਪੜਦਾਦੇ ਚੱਲਦੀ ਉਹੀ ਆਪਣੇ ਕਰਦੇ, ਬਾਹਰ ਨਹੀਂ ਕਰਦੇ।
ਅੱਛਾ, ਕਿੰਨੇ ਦ- ਦੇਰ ਹੋ ਗਈ ਤੁਹਾਨੂੰ ਕਰਦਿਆਂ ਨੂੰ?
ਸੱਤਰ ਸਾਲ ਤੇ ਮੈਨੂੰ ਹੋ ਗਏ, ਦਾਦੇ ਪੜਦਾਦੇ ਦੀ ਚੌਥੀ ਪੀੜ੍ਹੀ।
ਅੱਛਾ ਜੀ, ਚੌਥੀ ਪੀੜ੍ਹੀ ਆ, ਦੇਖ ਲਓ ਸੱਤਰ ਸਾਲ ਦੇ ਕਰੀਬ ਹੋ ਗਿਆ ਇਹਨਾਂ ਨੂੰ ਕਰਦਿਆਂ ਨੂੰ।
ਮੈਂ ਪੱਚੀ ਸਾਲ ਦੀ ਉਮਰ ਤੋਂ ਪਿਓ ਕੋਲ ਲਿਆ ਸੀ। ਇਹਦੇ ਆਪਣਾ ਆਪਣੇ ਜੀ ਆ, ਬਗਾਨੇ ਲੜਕੀ ਨਹੀਂ ਕਰ ਸਕਦੀ, ਪੋਤਰੀ ਕਰ ਸਕਦੀ, ਪੋਤਰਾ ਕਰ ਸਕਦਾ, ਲੜਕਾ ਕਰ ਸਕਦਾ, ਨੂੰਹ ਕਰ ਸਕਦੀ, ਲੜਕੀ ਨਹੀਂ। ਚਲੋ ਉਹ ਪਿਆਰ ਧੰਨ ਹੈ ਨਾ, ਕਿਉਂ ਬੜੀ ਦੁਨੀਆ ਠੀਕ ਹੁੰਦੀ ਹੈ।
ਅੱਛਾ, ਲੜਕੀ ਨਹੀਂ ਕਰ। ਠੀਕ।
ਸਵੇਰੇ ਗਏ ਦੇਖੋ ਜੀ ਇੱਥੇ ਇਹ ਹੁਣ ਆ ਕੇ ਰਸ਼ ਘਟਿਆ।
ਮੈਂ ਹੁਣੇ ਗੱਲਾਂ ਕਰਕੇ ਦੇਖਿਆ ਵਾ, ਲੋਕ ਚੰਡੀਗੜ੍ਹ ਤੋਂ, ਕੋਈ ਮੋਗੇ ਤੋਂ ਆਇਆ ਹੋਇਆ।
ਮਹਾਰਾਸ਼ਟਰ, ਚਲੋ ਚੰਡੀਗੜ੍ਹ ਦੇ ਨੇ, ਮਹਾਰਾਸ਼ਟਰ ਤੋਂ ਆਏ। ਫਿਰ ਇਹਦੇ ਕੋਲ ਚੇਨਈ ਇੱਕ ਉੱਥੋਂ ਆਇਆ ਇੱਕ ਹੈ ਚੇਨਈ ਤੋਂ ਕਲਕੱਤੇ ਨਾਲ ਇੱਕ ਹੈਗਾ ਬ- ਪੱਛਮੀ ਬੰਗਾਲ, ਉੱਥੋਂ ਇੱਕ ਆਇਆ ਸੀ, ਉਹ ਰਾਤ ਦਾ ਗੱਡੀ ਚੜ੍ਹਿਆ ਸੀ, ਮੇਰੇ ਵਿਚਾਰਾ ਲੱਗਾ ਸੀ।
ਚੇਨਈ ਤੋਂ। ਆਸਟ੍ਰੇਲੀਆ।
ਮਾਲਕ ਦੀ ਮੌਜ ਹੈ, ਠੀਕ ਹੈ।
ਚਲੋ, ਜਿਨ੍ਹਾਂ ਨੂੰ ਫਰਕ ਪੈਂਦਾ ਆਉਂਦਾ ਜੀ, ਜ਼ਰੂਰ ਆਉਂਦੇ ਆ ਉਹ।
ਆਉਂਦੇ ਆਉਂਦੇ ਦੇਖੋ ਕਿਹੜੀ ਕੀ ਲੋੜ ਹੈ ਦੂਰੋਂ ਆ ਕੇ ਕਰਾ ਕੇ।
ਹੂੰ।
ਚਲੋ ਮਾਲਕ ਦੀ ਮੌਜ ਹੈ ਜੀ, ਸਭ ਨੂੰ ਰਾਜੀ ਕਰੇ ਦਾਤਾ।
ਰਹਿਣ ਸਹਿਣ ਫਰਕ ਪੈਂਦਾ ਵਾ ਤਾਂ ਹੀ ਲੋਕ, ਮੈਂ ਇੱਥੇ ਬਾਹਰ ਬਹੁਤ ਪਬਲਿਕ ਨਾਲ ਗੱਲ ਵੀ ਕਰਕੇ ਦੇਖੀ ਆ, ਕਈਆਂ ਨੂੰ ਤਿੰਨ ਵਾਰ ਹੋ ਗਿਆ, ਕਈਆਂ ਨੂੰ ਚਾਰ ਵਾਰ। ਜਿਨ੍ਹਾਂ ਨੂੰ ਚਾਰ ਵਾਰ ਹੋ ਗਿਆ ਉਹ ਕਹਿੰਦੇ ਫਰਕ ਤਾਂ ਤਕਰੀਬਨ ਪੈ ਗਿਆ। ਅੱਛਾ, ਮੁੜ ਕੇ ਕਲਰ ਡਾਈ ਡੂਈ ਨਹੀਂ ਲਾਉਣੀ ਹੈ ਬਾਬਾ ਜੀ?
ਹਾਂਜੀ।
ਡਾਈ ਨਹੀਂ ਲਾਉਣੀ, ਕਲਰ ਨਹੀਂ ਲਾਉਣਾ।
ਨਾ ਡਾਈ ਨਹੀਂ ਲਾਣੀ, ਨਾ ਕਲਰ ਲਾਣਾ, ਇਹ ਚੀਜ਼ ਹੋਈ।
ਅ- ਅੱਛਾ, ਬਾਬਾ ਜੀ ਕਹਿੰਦੇ ਕੋਈ ਡਾਈ ਵਗੈਰਾ ਕਲਰ ਵਗੈਰਾ ਨਹੀਂ ਲਾਉਣੀ।
ਪਹਿਲੀ ਵਾਰ ਮੈਂ ਇੱਥੇ ਗਿਆ ਵਾਂ, ਜੇਕਰ ਹਨਾ ਫਰੈਂਡਸ ਮੈਨੂੰ ਫਰਕ ਪੈ ਗਿਆ ਫਿਰ ਤੁਸੀਂ ਇੱਥੇ ਆਣਾ। ਮੈਂ ਅਗਲੀ ਵੀਡੀਓ ਵੀ ਪਾਉਂਗਾ ਜਿਹਦੇ ਵਿੱਚ ਫੁੱਲ ਰਿਵਿਊ ਦੱਸੂੰਗਾ ਕਿ ਕਿੰਨਾ ਕੁ ਮੈਨੂੰ ਫਰਕ ਪਿਆ ਵਾ।
ਤੇ ਬਾਕੀ ਤੁਹਾਨੂੰ ਮੈਂ ਦਵਾਈ ਵੀ ਦੱਸ ਦਿੰਦਾ ਮੈਂ ਵੀ ਕਿਹੜੀ ਦਵਾਈ ਦਿੰਦੇ ਆ। ਪੰਜਾਹ ਰੁਪਏ ਦੀ ਦਵਾਈ ਦਿੰਦੇ ਆ। ਹੋਰ ਕਿਸੇ ਦਿਨ ਨਹੀਂ ਆਉਣਾ ਪੈਂਦਾ ਹੈਗਾ, ਸਿਰਫ ਮੰਗਲਵਾਰ ਨੂੰ ਹੀ ਇੱਥੇ ਜੋ ਦਵਾਈ ਵਗੈਰਾ ਲਾਉਂਦੇ ਨੇ, ਸਿਰਫ ਮੰਗਲਵਾਰ ਵਾਲੇ ਦਿਨ ਹੀ ਕਰਦੇ ਆ। ਬਾਕੀ ਫਰੈਂਡਸ, ਤੁਹਾਨੂੰ ਮੈਂ ਪ੍ਰੋਪਰ ਐਡਰੈਸ ਤੁਹਾਨੂੰ ਅੱਗੇ ਚੱਲ ਕੇ ਸਮਝਾ ਦਿੰਦਾ ਮੈਂ ਵੀ ਇਹ ਕਿਹੜੀ ਜਗ੍ਹਾ ਪੈਂਦਾ ਵਾ।
ਸਿਰਫ ਮੰਗਲਵਾਰ ਨਹੀਂ ਕਰਦੇ ਸੀ, ਸੰਡੇ ਨੂੰ ਵੀ ਕਰਦੇ ਹਾਂ।
ਸੰਡੇ ਨੂੰ ਵੀ ਕਰਦਾ? ਮੈਂ ਮੰਗਲਵਾਰ ਹੀ।
ਹਾਂਜੀ।
ਫਰੈਂਡਸ ਨਾ ਸੰਡੇ ਵਾਲੇ ਦਿਨ ਵੀ ਕਰਦੇ ਨੇ, ਸਿਰਫ ਮੰਗਲਵਾਰ ਨੂੰ ਨਹੀਂ। ਮੈਨੂੰ ਨਹੀਂ ਪਤਾ ਸੀਗਾ। ਹੁਣ
ਸਵੇਰੇ ਛੇ ਤੋਂ ਲੈ ਕੇ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ।
ਸੱਤ ਵਜੇ ਤੋਂ ਲੈ ਕੇ। ਤੇ ਤੁਸੀਂ ਇੱਥੇ ਇਹਨਾਂ ਦੇ ਕੀ ਲੱਗਦਾ?
ਡੋਟਰੀ ਨੂੰ ਨੂੰ ਆ ਮੈਂ ਉਹਨਾਂ ਦੀ।
ਕੀ ਕਹਿੰਦਾ ਨੂੰ? ਅੱਛਾ, ਤੁਸੀਂ ਵੀ ਕਰ ਦਿੰਦੇ ਹੋ, ਉਹਨਾਂ ਨੇ ਦੱਸਿਆ ਵਾ। ਅੱਛਾ ਜੀ। ਤੇ ਉਹ ਕਹਿੰਦੇ ਨਾ ਇਹਨਾਂ ਦੀ ਨੂੰਹ ਨੇ ਦੱਸਿਆ, ਕਹਿੰਦੇ ਪਹਿਲਾਂ ਮੈਂ ਬੋਲਿਆ ਸੀਗਾ ਵੀ ਨਾ ਮੰਗਲਵਾਰ ਨੂੰ, ਬਟ ਮੰਗਲਵਾਰ ਨਹੀਂ, ਸੰਡੇ ਵਾਲੇ ਦਿਨ ਵੀ ਕਰ ਦਿੰਦੇ ਨੇ। ਬਾਕੀ ਫਰੈਂਡਸ, ਤੁਹਾਨੂੰ ਐਡਰੈਸ ਪ੍ਰੋਪਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਜਵਾਹਰ ਨਗਰ ਕੈਂਪ ਦੇ ਵਿੱਚ ਪੈਂਦਾ ਵਾ, ਪੰਜਾਹ ਏ ਕਿਸ਼ਨ ਲਾਲ, ਨਾਲ ਅਰੋੜਾ ਬਰਤਨ ਵਾਲੇ ਨੇ। ਚਲੋ ਫਰੈਂਡ, ਜਿੱਥੇ ਹੈ ਨਾ ਸਕਿਨ ਦੀ ਪ੍ਰੋਬਲਮ ਠੀਕ ਹੁੰਦੀ ਆ, ਮੈਂ ਉਹ ਵਾਲੀ ਵੀ ਵੀਡੀਓ ਬਣਾਈ ਆ, ਵੀਡੀਓ ਦੇ ਐਂਡ ਤੇ ਲਿੰਕ ਆਊਗਾ, ਉਹਦੇ ਤੇ ਕਲਿੱਕ ਕਰਕੇ ਉਹ ਵੀ ਦੇਖ ਸਕਦੇ ਹੋ। ਆਓ ਤੁਹਾਨੂੰ ਹੁਣ ਐਡਰੈਸ ਸਮਝਾ ਦਵਾਂ।
ਜ਼ਿਆਦਾ ਤੋਂ ਜ਼ਿਆਦਾ ਦਵਾਈ ਲਗਾਓ ਥੋੜ੍ਹੀ ਤੇ ਤੁਹਾਨੂੰ ਹੈਗਾ ਤੁਹਾਨੂੰ ਪੂਰੇ ਵਾਲਾਂ ਤੇ ਤੁਹਾਨੂੰ ਤਾਂ ਦਵਾਈ ਦੀ ਸਾਰੇ ਜਗ੍ਹਾ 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 ਬਹੁਤ ਜ਼ਿਆਦਾ।
ਆ ਦੇਖੋ, ਉਧਰਲੀ ਸਾਈਡ ਤੋਂ ਨਾ ਐਡਰੈਸ ਦਿਖਦਾ ਪਿਆ ਵਾ, ਉਹ ਸਾਹਮਣੇ ਸ੍ਰੀ ਸਨਾਤਨ ਧਰਮ ਮੰਦਰ, ਜਿਹੜਾ ਕੈਂਪ ਵਾਲਾ ਚੌਂਕ ਆ ਨਾ, ਉਹਦੇ ਇੱਧਰ ਨਾਲ ਹੀ ਆ।
ਲਾਈਟ ਜ਼ਿਆਦਾ ਲਾਈਟ ਲਗਾ ਲਿਆ ਕਰੋ, ਖੁੱਲਾ ਫੇਰ ਲਿਆ ਕਰੋ ਥੋੜ੍ਹੀ ਥੋੜ੍ਹੀ ਦਿਖਣੀ ਹੋ ਜਾਂਦੀ ਬਾਹਰੋਂ।
ਆ ਦੇਖੋ, ਇਹਦੇ ਨਾਲ ਹੈਗਾ ਅਰੋੜਾ ਬਰਤਨ ਸਟੋਰ, ਉਹਦੇ ਨਾਲ ਹੀ ਆ ਕ੍ਰਿਸ਼ਨ ਲਾਲ ਜੀ, ਬਹੁਤ ਮਸ਼ਹੂਰ ਨੇ ਵਾਲਾਂ ਲਈ ਦਵਾਈ ਵਾਲੇ, ਕਿਸੇ ਕਿਸੇ ਨੂੰ ਵੀ ਪੁੱਛ ਸਕਦੇ ਹੋ।
ਤੁਸੀਂ ਦਵਾਈ ਤੁਹਾਨੂੰ ਲਿਖ ਥੋੜੀ ਦਵਾਈ ਦਵਾਈ ਪਾਪਾ ਕੋਲੋਂ। ਦਵਾਈ ਤਾਂ ਲਗਾਈ ਹੱਥ ਲਾਇਆ ਨਾ ਜਿਹੜਾ ਉਹ ਝਾੜਾ ਕੀਤਾ ਉਹਦੇ ਨਾਲ ਲੋਣਾ ਦੇਖਿਆ, ਉਹਦੇ ਵਿੱਚ ਦਵਾਈ ਵੀ ਪਈ ਹੈ ਨਾਲ।
ਤੇ ਪੰਜਾਹ ਬਟਾ ਤਿੰਨ ਜਵਾਹਰ ਨਗਰ, ਲੁਧਿਆਣਾ।
ਉਹ ਤੇ।
ਇਸ ਤੋਂ ਬਾਅਦ ਮੈਂ ਇੱਕ ਹੋਰ ਵੀਡੀਓ ਬਣਾਉਂਗਾ ਤੇ ਜਦੋਂ ਮੈਨੂੰ ਫਰਕ ਪੈਣ ਲੱਗ ਗਿਆ ਫਿਰ ਆਇਓ। ਮੈਂ ਉਹ ਵਾਲੀ ਵੀਡੀਓ ਵੀ ਜ਼ਰੂਰ ਦੇਖਿਓ ਤੇ ਉਹਦਾ ਉਹਦੇ ਵਿੱਚ ਮੈਂ ਫੁੱਲ ਰਿਵਿਊ ਪਾਉਂਗਾ ਕਿ ਕਿੰਨਾ ਕੁ ਫਰਕ ਪੈ ਗਿਆ। ਆ ਉੱਪਰ ਵੀਡੀਓ ਦਾ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਮੇਰੀ ਦੂਜੀ ਵੀਡੀਓ ਵੀ ਦੇਖ ਸਕਦੇ ਹੋ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ।